ਬਿਹਾਰ ਦੀ, ਜਿੱਥੇ ਤੇਜਸਵੀ ਯਾਦਵ ਨੇ ਕਿਹਾ ਹੈਗਾ ਕਿ 100% ਜਿਹੜੀਆਂ ਨੌਕਰੀਆਂ ਨੇ ਇੱਥੋਂ ਦੇ ਡੋਮਿਸਾਈਲਸ ਨੂੰ ਹੀ ਦਿੱਤੀਆਂ ਜਾਣਗੀਆਂ। ਸਰਦਾਰ ਅਵਤਾਰ ਸਿੰਘ ਜੀ, ਇਹ ਗੱਲ ਕਰਨ ਦੇ ਵਿੱਚ ਜੇ ਕਿਤੇ ਆਪਾਂ ਕਹੀਏ ਕਿ ਪੰਜਾਬ ਦੇ ਲੀਡਰ ਨੂੰ ਕਰਨੀ ਪੈ ਜਾਵੇ ਤੇ ਉਹ ਤਾਂ ਇਸ ਗੱਲ ਦੇ ਲਾਗੇ ਚਾਗੇ ਵੀ ਜਾਣ ਦੀ ਕੋਸ਼ਿਸ਼ ਨਹੀਂ ਕਰਦੇ ਹੈਗੇ।
ਸਾਡਾ ਪੰਜਾਬ ਦਾ ਨੌਜਵਾਨ ਜੌਬਸ ਨਾ ਮਿਲਣ ਕਰਕੇ ਪ੍ਰਵਾਸ ਕਰ ਰਿਹਾ, ਉੱਥੇ ਬਾਹਰਲੀਆਂ ਸਟੇਟਾਂ 'ਚੋਂ ਆ ਕੇ ਲੋਕ ਵਸ ਰਹੇ ਨੇ। ਸੋ ਇਹ ਜਿਹੜਾ ਇੰਬੈਲੈਂਸ ਆਫ ਪੋਪੂਲੇਸ਼ਨ ਹੋ ਰਿਹਾ ਹੈ ਸਾਡੇ ਲਈ, ਜਿਸ ਤਰ੍ਹਾਂ ਪਿੰਡਾਂ ਦੇ ਖਤਮ ਹੋਣ ਦਾ ਕ੍ਰਾਈਸਿਸ ਆਪਾਂ ਕਹਿ ਰਹੇ ਹਾਂ, ਖਤਮ ਹੋਣ ਦਾ ਕ੍ਰਾਈਸਿਸ ਆ ਸਕਦਾ।
ਇਸੇ ਤਰੀਕੇ ਦੇ ਨਾਲ ਪੰਜਾਬ 'ਚ ਪੰਜਾਬੀਆਂ ਦੇ ਖ਼ਤਮ ਹੋਣ ਦਾ ਸਰਦਾਰ ਅਵਤਾਰ ਸਿੰਘ ਜੀ, ਜਿਹੜੀ 10 ਸਾਲ ਦੇ ਬਾਅਦ ਰਿਪੋਰਟ ਜਿਹੜੀ ਆਉਂਦੀ ਹੁੰਦੀ ਹੈ, ਇਸ ਵਾਰ ਰਿਪੋਰਟ ਇਹ ਆਈ ਹੈਗੀ ਕਿ 14% ਜਿਹੜਾ ਹੈ ਸਵਿਸ ਬੈਂਕ ਦੇ ਵਿੱਚ ਭਾਰਤੀਆਂ ਦਾ ਪੈਸਾ ਜਿਹੜਾ ਹੈ ਵਧਿਆ ਹੈਗਾ ਹੈ। ਹੁਣ ਪੈਸਾ ਆਉਣਾ ਤੇ ਕੀ ਸੀ, ਇਹ ਤੇ ਲੱਗ ਰਿਹਾ ਕਿ ਵਧ ਗਿਆ ਹੋਇਆ, ਇਹਨੂੰ ਕਿਸ ਐਂਗਲ ਤੋਂ ਤੁਸੀਂ ਦੇਖਦੇ?
ਵੱਧ ਰਿਹਾ। ਜਿਹੜਾ ਭਾਰਤ ਹੈਗਾ ਅਗਲੇ 10 ਸਾਲਾਂ ਦੌਰਾਨ ਬਹੁਤ ਖਤਰਨਾਕ ਤੇ ਚੈਲੰਜਿੰਗ ਦਹਾਕੇ ਵਿੱਚ ਆ ਜਿਹੜਾ ਜਾ ਰਿਹਾ ਹੈ। ਪਰ ਸਾਡੀ ਜਿਹੜੀ ਲੀਡਰਸ਼ਿਪ ਆ, ਉਹਨਾਂ ਨਰਿੰਦਰ ਮੋਦੀ ਵੱਲ ਇਸ਼ਾਰਾ ਕਰਿਆ ਵੀ ਉਹ ਸਿਰਫ ਚੋਣਾਂ ਜਿੱਤਣ ਤੱਕ ਆਪਣਾ ਜਿਹੜਾ ਰੁਖ ਰੱਖਦੇ ਹੈਗੇ ਆ ਕਿ ਵੀ ਮਨੀ ਦਾ ਇਨਫਲਕਸ ਵੱਧ ਰਿਹਾ। ਬੇਸ਼ੱਕ ਚੌਥੀ ਕਹਿੰਦੇ ਹੈਗੇ ਵੀ ਅਸੀਂ ਬਣਨ ਜਾ ਰਹੇ ਹੈਗੇ ਆ ਇਕਨੋਮੀ, ਵੀ ਅਸੀਂ ਜਾਪਾਨ ਨੂੰ ਵੀ ਪਾਰ ਕਰ ਦਿੱਤਾ ਹੋਇਆ। ਹੁਣ ਜੇ ਜਾਪਾਨ ਨੂੰ ਭੋਲਿਓ ਤੁਸੀਂ ਪਾਰ ਕਰਿਆ, ਜਾਪਾਨ ਵਰਗੀਆਂ ਸਹੂਲਤਾਂ ਤੁਹਾਡੇ ਕੋਲ ਹੈਗੀਆਂ, ਹਨਾ, ਹਾਂ, ਹੁਣ ਜਾਪਾਨ ਦੀ ਦੱਸਿਆ ਜਾਂਦਾ ਉਹਦੀ ਜਿਹੜੀ 4 ਟ੍ਰਿਲੀਅਨ ਦੀ ਇਕਨੋਮੀ ਆ, ਜਾਪਾਨ ਦੀ ਪਰ ਕੈਪੀਟਾ ਇਨਕਮ $33,900 ਆ।
ਵੀ ਜਿਹੜੀ ਉਹ ਆਮ ਲੋਕਾਂ ਤੱਕ ਪਹੁੰਚਦੀ ਹੈ। ਜਾਪਾਨ ਦਾ ਸਾਈਜ਼ ਵੀ ਤੇ ਦੇਖੋ ਨਾ ਕਿੰਨਾ ਹੈਗਾ, ਵੀ ਸਾਈਜ਼ ਦੇ ਹਿਸਾਬ ਨਾਲ ਕਿੰਨਾ ਛੋਟਾ ਹੈਗਾ, ਜਾਂ ਜਿਨ੍ਹਾਂ ਨੂੰ ਯੂਕੇ ਨੂੰ ਪਿੱਛੇ ਛੱਡਿਆ ਜਾਂ ਜਰਮਨੀ ਨੂੰ ਪਿੱਛੇ ਛੱਡਿਆ, ਉਹਨਾਂ ਦੇ ਸਾਈਜ਼ ਦੇ ਕਿੰਨੇ ਕਿੰਨਾ ਹੈਗਾ।
ਹਨਾ, ਠੀਕ ਹੈ ਨਾ? ਹਾਂ ਬਿਲਕੁਲ, ਉਹੀ ਕਿੰਨੀ ਛੋਟੀ, ਹਾਂਜੀ, ਉਹਨਾਂ ਦੇ ਸਾਈਜ਼ ਛੋਟੇ ਉਹ। ਜਾਪਾਨ ਦੀ ਪਰ ਕੈਪੀਟਾ ਇਨਕਮ $33,900 ਪਰ ਈਅਰ ਆ, ਇੰਡੀਆ ਦੀ 2300 ਆ, ਮਤਲਬ ਕਿ $2300 ਆ।
ਗੱਲਬਾਤ ਕਰ ਲੈਂਦੇ ਹਾਂ ਬਿਹਾਰ ਦੀ, ਜਿੱਥੇ ਤੇਜਸਵੀ ਯਾਦਵ ਨੇ ਕਿਹਾ ਹੈਗਾ ਕਿ 100% ਜਿਹੜੀਆਂ ਨੌਕਰੀਆਂ ਨੇ ਇੱਥੋਂ ਦੇ ਡੋਮਿਸਾਈਲਸ ਨੂੰ ਹੀ ਦਿੱਤੀਆਂ ਜਾਣਗੀਆਂ। ਮਤਲਬ ਉਹ ਲੋਕ ਜਿਹੜੇ ਇੱਥੇ ਪੈਦਾ ਹੋਏ ਨੇ, ਜਿਹੜੇ ਇੱਥੇ ਰਹਿ ਰਹੇ ਹੈਗੇ ਨੇ, ਜਿਨ੍ਹਾਂ ਦੇ ਕੋਲ ਇੱਥੋਂ ਦਾ ਡੋਮਿਸਾਈਲ ਸਰਟੀਫਿਕੇਟ ਹੈਗਾ ਏ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ। ਸਰਦਾਰ ਅਵਤਾਰ ਸਿੰਘ ਜੀ, ਇਹ ਗੱਲ ਕਰਨ ਦੇ ਵਿੱਚ ਜੇ ਕਿਤੇ ਆਪਾਂ ਕਹੀਏ ਕਿ ਪੰਜਾਬ ਦੇ ਲੀਡਰ ਨੂੰ ਕਰਨੀ ਪੈ ਜਾਵੇ ਤੇ ਉਹ ਤਾਂ ਇਸ ਗੱਲ ਦੇ ਲਾਗੇ ਚਾਗੇ ਵੀ ਜਾਣ ਦੀ ਕੋਸ਼ਿਸ਼ ਨਹੀਂ ਕਰਦੇ ਹੈਗੇ। ਹੁਣੇ-ਹੁਣੇ ਆਪਾਂ ਦੇਖਿਆ ਕਿ ਪਿਛਲੇ ਤਕਰੀਬਨ ਇਸੇ ਸਰਕਾਰ ਦੀ ਜੇ ਗੱਲ ਕਰ ਲਈਏ, 3 3.5 ਸਾਲ ਦੇ ਸਮੇਂ ਦੇ ਦੌਰਾਨ ਰਾਜਸਥਾਨ ਦੇ ਲੋਕਾਂ ਨੂੰ, ਹਰਿਆਣੇ ਦੇ ਲੋਕਾਂ ਨੂੰ ਵੱਡੀ ਪੱਧਰ ਤੇ ਨੌਕਰੀਆਂ ਜਿਹੜੀਆਂ ਦਿੱਤੀਆਂ ਗਈਆਂ, ਔਰ ਇਹਦੀ ਆਵਾਜ਼ ਵੀ ਲੱਖਾ ਸਿੰਘ ਸਿਧਾਣਾ ਹੋਣੀ ਜਾਂ ਹੋਰ ਜਿਹੜੇ ਇਦਾਂ ਦੇ ਕਾਰਕੁਨ ਹੈਗੇ ਨੇ, ਸਮੇਂ-ਸਮੇਂ ਤੇ ਆਵਾਜ਼ ਉਹ ਚੁੱਕਦੇ ਰਹੇ ਨੇ। ਕੀ ਕਹੋਗੇ ਇੱਧਰਲੇ ਬੰਨੇ, ਕੀ ਪੰਜਾਬ ਨੂੰ ਹੁਣ ਬਿਹਾਰ ਵੱਲੋਂ ਸਿੱਖਣਾ ਪਵੇਗਾ ਜਾਂ ਨਹੀਂ?
ਨਹੀਂ, ਬਿਲਕੁਲ, ਜੇ ਸਿੱਖਣਾ ਕਿਸੇ ਦੁਸ਼ਮਣ ਤੋਂ ਵੀ ਪੈ ਜੇ ਤਾਂ ਉਹ ਸਿੱਖਣਾ ਚਾਹੀਦਾ ਹੈਗਾ ਨਾ। ਸੋ ਤੇਜਸਵੀ ਯਾਦਵ ਕੋਈ ਸਿੱਖਾਂ ਦੇ ਦੁਸ਼ਮਣ ਨਹੀਂ ਹੈਗੇ, ਪੰਜਾਬ ਦੀ ਲੀਡਰਸ਼ਿਪ ਨੂੰ ਇਹ ਜਿਹੜਾ ਹੈਗਾ ਸਿੱਖਣਾ ਚਾਹੀਦਾ ਹੈਗਾ। ਸੋ ਪੰਜਾਬ ਦੀਆਂ ਜਿਹੜੀਆਂ ਨੌਕਰੀਆਂ ਨੇ, ਇੱਕ ਪੰਜਾਬ ਦੀ ਜ਼ਮੀਨ, ਸੋ ਲਗਾਤਾਰ ਇਹ ਡਿਲੇ ਹੋ ਰਿਹਾ, ਪਿਛਲੇ 25-30 ਸਾਲਾਂ ਤੋਂ ਲਗਾਤਾਰ ਡਿਲੇ ਹੋ ਰਿਹਾ।
ਮੇਰੇ ਖਿਆਲ ਪ੍ਰਾਈਵੇਟ ਮੈਂਬਰ ਬਿੱਲ ਸ਼ਾਇਦ ਸੁਖਪਾਲ ਸਿੰਘ ਖਹਿਰਾ ਹੋਣਾਂ ਦਾ 2022 ਕੇ 23 ਦਾ ਉੱਥੇ ਪਿਆ ਵੀ ਹੋਇਆ।
ਆਇਆ ਸੀ ਫਿਰ, ਹਾਂਜੀ ਹਾਂਜੀ ਆਇਆ ਸੀ, ਪਰ ਇਹ ਬਹੁਤ ਜਾਂ ਤਾਂ ਸੈਂਟਰ ਦਾ ਦਬਾਅ ਹੈਗਾ ਜਾਂ ਉਹ ਆਪ ਹੀ ਜਿਹੜੀ ਪੰਜਾਬ ਦੀ ਜਿਹੜੀ ਡੈਮੋਗ੍ਰਾਫੀ ਆ ਉਹਨੂੰ ਬਦਲਣਾ ਚਾਹੁੰਦੇ ਹੈਗੇ ਆ ਵੀ ਇੱਥੇ ਬਿਲਕੁਲ ਪੰਜਾਬ ਦੀ ਜ਼ਮੀਨ ਆ, ਪੰਜਾਬ ਦੇ ਡੋਮੀਸਾਈਲਸ ਨੂੰ, ਡੋਮੀਸਾਈਲ ਦਾ ਵੀ ਫਿਰ ਦੇਖੋ ਵੀ 20-25 ਸਾਲ ਦਾ ਡੋਮੀਸਾਈਲ ਇੱਥੇ ਹੈਗਾ ਕਿ ਨਹੀਂ ਹੈਗਾ, 30 ਸਾਲ ਦਾ ਨਾ।
ਹੂੰ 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 ਜੀ ਹੂੰ ਹੂੰ
ਜਿਹੜੇ ਐਕਚੁਅਲ ਇੱਥੋਂ ਦੇ ਰਹਿਣ ਵਾਲੇ ਵਸਿੰਦੇ ਆ ਉਹਨਾਂ ਨੂੰ ਜ਼ਮੀਨ ਖਰੀਦਣ ਦੀ, ਇੱਥੇ ਤਾਂ ਹਰੇਕ ਹੀ ਆਉਂਦਾ ਜ਼ਮੀਨ ਖਰੀਦ ਰਿਹਾ, ਵੋਟ ਬਣ ਰਹੀ ਹੈਗੀ ਆ, ਆਧਾਰ ਕਾਰਡ ਬਣ ਰਹੇ ਆ, ਇੱਥੋਂ ਦੇ ਵਸਿੰਦੇ ਆ।
ਹੂੰ ਜੀ ਹੂੰ
ਸੋ ਸਾਡਾ ਜਿਹੜਾ ਹੈਗਾ ਆਬਾਦੀ ਦਾ ਤਵਾਜ਼ਨ ਆ ਜਿਹੜਾ ਵਿਗੜ ਰਿਹਾ। ਹੁਣ ਨੌਕਰੀਆਂ ਇਹ ਕਹਿੰਦੇ ਆ ਵੀ 54,000 ਨੌਕਰੀਆਂ ਜਿਹੜੀਆਂ ਅਸੀਂ ਦੇ ਚੁੱਕੇ ਹੈਗੇ ਆ, ਪਰ ਉਹਦੇ ਚੋਂ ਪੱਤਰਕਾਰ ਨੇ ਇੱਕ ਸ਼ੈਰੀ ਕਲਸੀ ਨੂੰ ਸਵਾਲ ਪੁੱਛਿਆ ਸੀ, ਇਹਨਾਂ ਦਾ ਮੇਰਾ ਖਿਆਲ ਉਪ ਪ੍ਰਧਾਨ ਹੈਗਾ ਇਸ ਵੇਲੇ ਨਾ, ਵੀ ਉਹਦੇ ਵਿੱਚੋਂ ਅਨਾਉਂਸ ਤਾਂ ਕੋਈ ਇੱਕ ਵੀ ਅਸਾਮੀ ਨਹੀਂ ਹੋਈ।
ਹੂੰ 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 ਹੂੰ
ਜਿਹੜੀਆਂ 54,000 ਹੋਈਆਂ ਉਹ ਪਹਿਲਾਂ ਦੀਆਂ ਸਰਕਾਰਾਂ ਵੱਲੋਂ ਪ੍ਰਕਿਰਿਆ ਚੱਲ ਰਹੀ ਸੀ, ਇਹਨਾਂ ਨੂੰ ਸਰਕਾਰ ਬਦਲ ਜਾਂਦੀ ਹੈ ਤਾਂ ਉਹ ਅਨਾਉਂਸਡ ਜਿਹੜੀਆਂ ਹੈਗੀਆਂ ਉਹ ਪਿਛਲੀਆਂ ਸਰਕਾਰਾਂ ਦੀਆਂ ਜਿਹੜੀਆਂ ਪਈਆਂ ਸੀਗੀਆਂ, ਉਹਨਾਂ 54,000 ਚੋਂ ਵੀ ਆਇਆ, ਚਾਹੇ ਬਿਜਲੀ ਦੇ ਲਾਈਨਮੈਨਾਂ ਦੀਆਂ ਸੀ, ਜੂਨੀਅਰ ਇੰਜੀਨੀਅਰਾਂ ਦਾ ਸੀਆਂ, ਜਾਂ ਈਵਨ ਵਟਰਨਰੀ ਅਫਸਰਾਂ ਦੀਆਂ ਆਈਆਂ ਸੀਗੀਆਂ, ਪੁਲਿਸ ਵਿੱਚ ਇੰਸਪੈਕਟਰਾਂ ਦੀਆਂ ਆਈਆਂ, ਉਹਦੇ ਚੋਂ ਬਹੁਤ ਜ਼ਿਆਦਾ ਜਿਹੜੀਆਂ ਹੈਗੀਆਂ 25-25 30-30% ਆ ਜਿਹੜੀਆਂ ਉਹ ਹਰਿਆਣੇ ਤੇ ਰਾਜਸਥਾਨ ਦੇ ਲੋਕਾਂ ਨੂੰ ਦਿੱਤੀਆਂ ਗਈਆਂ।
ਹੂੰ ਜੀ ਜੀ ਹੂੰ
ਸੋ ਪੰਜਾਬ ਦੀ ਨੌਕਰੀ ਸਾਡੀ ਅਫਸਰਸ਼ਾਹੀ ਵਿੱਚ ਆਬਾਦੀ ਵੱਧ ਹੋਣ ਦੇ ਬਾਵਜੂਦ ਵੀ ਜਿਹੜੀ ਰਿਪਰੈਜ਼ੈਂਟੇਸ਼ਨ ਘਟ ਰਹੀ ਆ ਉਹ ਬਿਲਕੁਲ ਬੰਦ ਹੋਣੀ ਚਾਹੀਦੀ ਆ।
ਜੀ ਹੂੰ
ਡੋਮੀਸਾਈਲ ਦਾ ਸਰਟੀਫਿਕੇਟ ਇਹ ਲਾਜ਼ਮੀ ਹੋਣਾ ਚਾਹੀਦਾ ਹੈਗਾ। ਸੋ ਇਸ ਕਰਕੇ ਪੰਜਾਬ ਦੀ ਆਬਾਦੀ ਜਿਹੜੀ ਨੌਕਰੀ ਹੈਗੀ ਆ ਪੰਜਾਬ ਦੇ ਕੋਲ ਪੰਜਾਬ ਦੇ ਨੌਜਵਾਨਾਂ ਨੂੰ ਲਾਣੀ ਚਾਹੀਦੀ ਆ। ਸਾਡਾ ਪੰਜਾਬ ਦਾ ਨੌਜਵਾਨ ਜੌਬਸ ਨਾ ਮਿਲਣ ਕਰਕੇ ਪ੍ਰਵਾਸ ਕਰ ਰਿਹਾ, ਉੱਥੇ ਬਾਹਰਲੀਆਂ ਸਟੇਟਾਂ ਚੋਂ ਆ ਕੇ ਲੋਕ ਵਸ ਰਹੇ ਨੇ। ਸੋ ਇਹ ਜਿਹੜਾ ਇੰਬੈਲੈਂਸ ਆਫ ਪੋਪੂਲੇਸ਼ਨ ਹੋ ਰਿਹਾ ਹੈ ਸਾਡੇ ਲਈ, ਜਿਸ ਤਰ੍ਹਾਂ ਪਿੰਡਾਂ ਦੇ ਖਤਮ ਹੋਣ ਦਾ ਕ੍ਰਾਈਸਿਸ ਆਪਾਂ ਕਹਿ ਰਹੇ ਹਾਂ, ਹਾਂ ਖਤਮ ਹੋਣ ਦਾ ਕ੍ਰਾਈਸਿਸ ਆ ਸਕਦਾ।
ਇਸੇ ਤਰੀਕੇ ਦੇ ਨਾਲ ਪੰਜਾਬ 'ਚ ਪੰਜਾਬੀਆਂ ਦੇ ਖਤਮ ਹੋਣ ਦਾ ਕ੍ਰਾਈਸਿਸ ਜੀ।
ਸੋ ਸਰਕਾਰਾਂ ਨੂੰ ਇਸ ਪਾਸੇ ਯਤਨ ਕਰਨੇ ਚਾਹੀਦੇ ਹੈਗੇ ਆ, ਪਰ ਇਹ ਸਰਕਾਰ ਜ਼ਿਆਦਾ ਕਮਜ਼ੋਰ ਸਾਬਤ ਹੋ ਰਹੀ ਆ।
ਹੂੰ ਜੀ ਹੂੰ
ਪਿਛਲੀਆਂ ਸਰਕਾਰਾਂ ਵੇਲੇ ਇੰਨੀ ਜ਼ਿਆਦਾ ਮਾਰਾ ਮਰਾਈ ਨਹੀਂ ਸੀ ਹੁੰਦੀ, ਪਰ ਇਹਨਾਂ ਨੇ ਤਾਂ ਜਿੱਦਾਂ ਫਿਰ ਵੀ ਸਾਡੀ ਹਰਿਆਣੇ 'ਚ ਵੀ ਸਰਕਾਰ ਬਣ ਜੇ, ਸਾਡੀ ਰਾਜਸਥਾਨ 'ਚ ਵੀ ਬਣ ਜੇ, ਅਸੀਂ ਉੱਤਰ ਪ੍ਰਦੇਸ਼ ਵਿੱਚ ਵੀ ਲੜੀਏ, ਫਿਰ ਉਹ ਸਾਰੇ ਲੋਕਾਂ ਨੂੰ ਲਿਆ ਕੇ ਵੀ ਅਸੀਂ ਤੁਹਾਨੂੰ ਦੇ ਰਹੇ।
ਜੀ ਹੂੰ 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 ਜੀ
ਪਿਛਲੇ ਪ੍ਰੋਗਰਾਮ 'ਚ ਅਸੀਂ ਦੱਸਿਆ ਸੀ ਵੀ ਕੁਰਸੀਆਂ ਤੇ ਟੈਂਟ ਵੀ ਦਿੱਲੀ ਤੋਂ ਆ ਰਹੇ ਨੇ, ਪੰਜਾਬ ਵਿੱਚ ਹੋ ਰਹੇ ਜਿਹੜੇ ਸਮਾਗਮ ਨੇ ਉਹਨਾਂ ਲਈ ਕੁਰਸੀਆਂ ਤੇ ਟੈਂਟ ਵੀ ਦਿੱਲੀ ਚੋਂ ਆ ਰਹੇ ਨੇ।
ਹੂੰ ਹੂੰ
ਸੋ ਇਹ ਬਹੁਤ ਬੁਰੀ ਤਰ੍ਹਾਂ ਜਿਹੜੀ ਦਿੱਲੀ ਵਾਲਾ ਗੈਂਗ ਹੈਗਾ ਉਹ ਪੰਜਾਬ ਦੇ ਉੱਤੇ ਕਾਬਜ ਹੋ ਰਿਹਾ, ਇਹਨੂੰ ਖਦੇੜਨ ਦੀ ਲੋੜ ਹੈਗੀ ਆ, ਤਾਂ ਇਹਦੇ ਖਿਲਾਫ ਆ ਜਿਹੜਾ ਯਤਨ ਕਰਨ ਦੀ ਲੋੜ ਹੈਗੀ ਆ।
ਜੀ ਜੀ ਬਿਲਕੁਲ ਜੀ, ਕਿਉਂਕਿ ਪੰਜਾਬ ਜਿਹੜਾ ਹੈ ਪੰਜਾਬ ਦੇ ਲੋਕਾਂ ਨੂੰ ਹੀ ਕਿਤੇ ਨਾ ਕਿਤੇ ਇਹਦੇ ਖਿਲਾਫ ਜਿਹੜੀ ਆਵਾਜ਼ ਚੁੱਕਣੀ ਪਵੇਗੀ। 2014 ਦੇ ਵਿੱਚ ਜਦੋਂ ਭਾਰਤ ਦੀਆਂ ਚੋਣਾਂ ਹੋਈਆਂ ਸੀ ਤੇ ਉਦੋਂ 15 ਲੱਖ ਵਾਲਾ ਜੁਮਲਾ, ਉਸ ਦੀ ਇੱਕ ਬਹੁਤ ਵੱਡੀ ਜਿਹੜੀ ਚਰਚਾ ਜਿਹੜੀ ਹੋਈ ਸੀ ਕਿ ਜਿਹੜਾ ਕਾਲਾ ਧਨ ਬਾਹਰ ਪਿਆ ਹੋਇਆ ਹੈ ਉਸ ਨੂੰ ਜਿਹੜਾ ਹੈ ਅਸੀਂ ਵਾਪਸ ਲੈ ਕੇ ਆਵਾਂਗੇ। ਸਰਦਾਰ ਅਵਤਾਰ ਸਿੰਘ ਜੀ, ਜਿਹੜੀ 10 ਸਾਲ ਦੇ ਬਾਅਦ ਰਿਪੋਰਟ ਜਿਹੜੀ ਆਉਂਦੀ ਹੁੰਦੀ ਹੈ, ਇਸ ਵਾਰ ਰਿਪੋਰਟ ਇਹ ਆਈ ਹੈਗੀ ਕਿ 14% ਜਿਹੜਾ ਹੈ ਸਵਿਸ ਬੈਂਕ ਦੇ ਵਿੱਚ ਭਾਰਤੀਆਂ ਦਾ ਪੈਸਾ ਜਿਹੜਾ ਹੈ ਵਧਿਆ ਹੈਗਾ ਹੈ। ਹੁਣ ਪੈਸਾ ਆਉਣਾ ਤੇ ਕੀ ਸੀ, ਇਹ ਤੇ ਲੱਗ ਰਿਹਾ ਕਿ ਵੱਧ ਗਿਆ ਹੋਇਆ।
ਵੱਧ ਰਿਹਾ, It means ਬਾਹਰ ਜ਼ਿਆਦਾ ਜਾ ਰਿਹਾ ਹੈ।
ਇਹਨੂੰ ਕਿਸ ਐਂਗਲ ਤੋਂ ਤੁਸੀਂ ਦੇਖਦੇ ਹੋ? ਹੂੰ
ਸੋ 2014 ਵਿੱਚ ਨਰਿੰਦਰ ਮੋਦੀ ਆਏ ਆ, ਉਦੋਂ ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਸਾਰਾ ਕਾਲਾ ਧਨ ਵਾਪਸ ਲਿਆਵਾਂਗੇ, ਇੱਥੇ 15-15 ਲੱਖ ਰੁਪਇਆ ਹਰੇਕ ਨਾਗਰਿਕ ਨੂੰ ਜਿਹੜਾ ਦੇਵਾਂਗੇ।
ਹੂੰ
ਹੁਣ 10 14 ਤੋਂ ਬਾਅਦ 24 ਦੀ ਲਾਸਟ ਵਾਲੀ ਸੀ, ਉਹ 25 ਚ ਪਬਲਿਸ਼ ਹੋਈ ਆ ਰਿਪੋਰਟ।
ਹੂੰ
ਉਹਨਾਂ ਨੇ ਇਹ ਰਿਪੋਰਟ ਦਿੱਤੀ ਹੈਗੀ ਆ ਵੀ ਪਿਛਲੇ 10 ਸਾਲਾਂ 'ਚ 14% ਆ ਜਿਹੜਾ ਉਹ ਜਿਹੜਾ ਭਾਰਤੀਆਂ ਦਾ ਪੈਸਾ ਹੈਗਾ ਉਹ ਵਧਿਆ ਹੈਗਾ।
ਹੂੰ
ਹੁਣ ਭਾਰਤੀਆਂ ਦਾ ਇਸ ਵੇਲੇ ਪੈਸਾ 37,600 ਕਰੋੜ ਰੁਪਈਆ, 37,000 ਚ ਇੰਨਾ ਜਿਹੜਾ ਹੋ ਗਿਆ ਹੋਇਆ।
ਹੂੰ ਇੰਨਾ ਹੋ ਗਿਆ ਹੋਇਆ।
ਸੋ ਪਿਛਲੇ 10 ਸਾਲਾਂ ਤੋਂ ਇਹ 14% ਆ ਜਿਹੜਾ ਵੱਧ ਗਿਆ ਹੋਇਆ।
ਹੂੰ
ਇੱਕ ਸਰਕਾਰ ਸੀ ਜਿਹੜੀ ਕਹਿੰਦੀ ਸੀ ਅਸੀਂ ਪੈਨੀ ਪੈਨੀ ਵਾਪਸ ਲਿਆਵਾਂਗੇ, ਉਸੇ ਸਰਕਾਰ ਦੇ ਦੌਰ ਦੌਰਾਨ ਜਿਹੜਾ ਪੈਸਾ ਵੱਧ ਜਾਂਦਾ।
ਹੂੰ
ਫਿਰ ਜਦੋਂ ਤੁਸੀਂ ਇਹ ਕਹਿੰਦੇ ਵੀ ਅਸੀਂ ਸਿਰਫ ਚੋਣਾਂ ਮੈਨੀਪੂਲੇਟ ਕਰ ਰਹੇ ਹੈਗੇ ਆ, ਸੋ ਇੱਕ ਦਾ ਵਾਇਰ ਵਿੱਚ ਜਿਹੜਾ ਹੈਗਾ ਆਰਟੀਕਲ ਛਪਿਆ ਵੀ ਜਿਹੜਾ ਭਾਰਤ ਹੈਗਾ ਅਗਲੇ 10 ਸਾਲਾਂ ਦੌਰਾਨ ਬਹੁਤ ਖਤਰਨਾਕ ਤੇ ਚੈਲੰਜਿੰਗ ਦਹਾਕੇ ਵਿੱਚ ਆ ਜਿਹੜਾ ਜਾ ਰਿਹਾ ਹੈ। ਪਰ ਸਾਡੀ ਜਿਹੜੀ ਲੀਡਰਸ਼ਿਪ ਆ, ਉਹਨਾਂ ਨਰਿੰਦਰ ਮੋਦੀ ਵੱਲ ਇਸ਼ਾਰਾ ਕਰਿਆ ਵੀ ਉਹ ਸਿਰਫ ਚੋਣਾਂ ਜਿੱਤਣ ਤੱਕ ਆਪਣਾ ਜਿਹੜਾ ਰੁਖ ਰੱਖ ਰਹੀ ਹੈਗੀ ਆ। ਸੋ ਇੰਟਰਨੈਸ਼ਨਲ ਡਿਪਲੋਮੇਸੀ ਵਿੱਚ ਜਿਹੜੇ ਚੈਲੰਜਸ ਆ ਰਹੇ ਆ, ਉਹਨਾਂ ਨੂੰ ਉਜਾਗਰ ਕਰਨ ਵਿੱਚ ਉਹ ਬਿਲਕੁਲ ਵੀ ਕਾਮਯਾਬ ਨਹੀਂ ਹੋ ਸਕੇ ਉਹਦਾ ਮੁਕਾਬਲਾ ਕਰਨ ਲਈ।
ਜੀ
ਸੋ ਆ ਜਿਹੜਾ ਸਵਿਸ ਬੈਂਕਾਂ 'ਚ ਭਾਰਤ ਤੋਂ ਮਨੀ ਜਾਣੀ, ਜੇ ਐਨਫੋਰਸਮੈਂਟ ਡਾਇਰੈਕਟੋਰੇਟ ਛੋਟੇ ਛੋਟੇ ਦੁਕਾਨਦਾਰਾਂ ਤੇ ਛਾਪੇ ਮਾਰ ਸਕਦਾ, ਤਾਂ ਫਿਰ ਆਹ ਜਿਹੜੀ ਮਨੀ ਬਾਹਰ ਜਾ ਰਹੀ ਆ, ਇਹ ਕੈਸ਼ ਫਲੋ ਤਾਂ ਨਹੀਂ ਹੋ ਰਿਹਾ, ਬਾਈ ਇਲੈਕਟ੍ਰੋਨਿਕ ਐਕਸਚੇਂਜ ਹੀ ਜਾ ਰਹੀ ਹੈ ਕਿ ਸੋ ਉਹਦੇ ਤੇ ਕੌਣ ਨਿਗਾਹ ਰੱਖ ਰਿਹਾ ਹੈ, ਉਹਦੀ ਅਕਾਊਂਟੇਬਿਲਟੀ ਕਿੱਥੇ ਆ, ਉਹ ਬੰਦੇ ਕਿੱਥੋਂ ਗ੍ਰਿਫਤਾਰ ਹੋਏ ਨੇ?
ਹੂੰ ਹੂੰ ਜੀ
ਕਿਉਂਕਿ ਮੱਛੀਆਂ ਵੱਡੀਆਂ ਨੇ, ਉਹ ਜਿਹੜੇ ਜਿਹੜੇ ਕਰੋੜਾਂ ਰੁਪਏ ਚੰਦਾ ਦਿੰਦੇ ਨੇ ਭਾਜਪਾ ਨੂੰ ਜਾਂ ਹੋਰ ਪਾਰਟੀਆਂ ਨੂੰ, ਸੋ ਉਹ ਮੱਛੀਆਂ ਨੇ, ਸੋ ਉਹਨਾਂ ਨੂੰ ਜਿਹੜਾ ਹੈਗਾ ਈਜ਼ੀ ਫਲੋ ਵਿੱਚ ਪੈਸਾ ਜਾ ਰਿਹਾ ਹੈ।
ਹੂੰ ਹੂੰ ਹੂੰ
ਕਰਪਸ਼ਨ ਹੈਗੀ ਆ, ਦੇਸ਼ ਦਾ ਪੈਸਾ ਦੇਸ਼ 'ਚ ਨਹੀਂ ਰਹਿ ਰਿਹਾ।
ਹੂੰ
ਇਸੇ ਕਰਕੇ ਹੈਗਾ ਜਿਹੜਾ ਤੁਸੀਂ ਦੇਖੋ ਕਰੰਸੀ ਦੀ ਕੀਮਤ ਹੁਣ 115 ਰੁਪਏ ਤੱਕ ਹੋ ਗਿਆ, ਜਿਹੜਾ ਪਾਉਂਡ ਉਹਨਾਂ ਚਲੇ ਗਿਆ ਹੋਇਆ, ਕਿੱਥੇ ਜਦੋਂ 70 72 ਰੁਪਏ ਤੇ ਹੁੰਦਾ ਸੀ, ਮਤਲਬ ਕਿ ਬਹੁਤ ਜ਼ਿਆਦਾ ਜਿਹੜਾ ਹੈਗਾ ਵੱਧ ਗਿਆ।
ਬਿਲਕੁਲ, ਕਾਫੀ ਅੱਗੇ ਚਲੇ ਗਈ ਜੀ। ਹੂੰ ਹੂੰ ਜੀ
ਸੋ ਇਸੇ ਕਰਕੇ ਹੈਗਾ ਵੀ ਮਨੀ ਦਾ ਇਨਫਲਕਸ ਵੱਧ ਰਿਹਾ। ਬੇਸ਼ੱਕ ਚੌਥੀ ਕਹਿੰਦੇ ਹੈਗੇ ਵੀ ਅਸੀਂ ਬਣਨ ਜਾ ਰਹੇ ਹੈਗੇ ਆ ਇਕਨੋਮੀ, ਵੀ ਅਸੀਂ ਜਾਪਾਨ ਨੂੰ ਵੀ ਪਾਰ ਕਰ ਦਿੱਤਾ ਹੋਇਆ।
ਹੂੰ
ਹੁਣ ਜੇ ਜਾਪਾਨ ਨੂੰ ਭੋਲਿਓ ਤੁਸੀਂ ਪਾਰ ਕਰਿਆ, ਜਾਪਾਨ ਵਰਗੀਆਂ ਸਹੂਲਤਾਂ ਤੁਹਾਡੇ ਕੋਲ ਹੈਗੀਆਂ, ਹਨਾ?
ਹੂੰ ਹੂੰ ਵੀ ਜਿਹੜੀ ਉਹ ਆਮ ਲੋਕਾਂ ਤੱਕ ਪਹੁੰਚਦੀ ਹੈ।
ਹਾਂ, ਹੁਣ ਜਾਪਾਨ ਦੀ ਦੱਸਿਆ ਜਾਂਦਾ ਉਹਦੀ ਜਿਹੜੀ 4 ਟ੍ਰਿਲੀਅਨ ਦੀ ਇਕਨੋਮੀ ਆ, ਜਾਪਾਨ ਦੀ ਪਰ ਕੈਪੀਟਾ ਇਨਕਮ $33,900 ਆ, ਹਨਾ?
ਹੂੰ ਹੂੰ ਜਾਪਾਨ ਦਾ ਸਾਈਜ਼ ਵੀ ਤੇ ਦੇਖੋ ਨਾ ਕਿੰਨਾ ਹੈਗਾ, ਵੀ ਸਾਈਜ਼ ਦੇ ਹਿਸਾਬ ਨਾਲ ਕਿੰਨਾ ਛੋਟਾ ਹੈਗਾ, ਜਾਂ ਜਿਨ੍ਹਾਂ ਨੂੰ ਯੂਕੇ ਨੂੰ ਪਿੱਛੇ ਛੱਡਿਆ ਜਾਂ ਜਰਮਨੀ ਨੂੰ ਪਿੱਛੇ ਛੱਡਿਆ, ਉਹਨਾਂ ਦੇ ਸਾਈਜ਼ ਦੇ ਕਿੰਨੇ ਕਿੰਨਾ ਹੈਗਾ।
ਠੀਕ ਹੈ ਨਾ? ਹਾਂ, ਬਿਲਕੁਲ ਉਹੀ ਕਿੰਨੀ ਛੋਟੀ, ਹਾਂਜੀ, ਉਹਨਾਂ ਦੇ ਸਾਈਜ਼ ਛੋਟੇ ਉਹ। ਜਾਪਾਨ ਦੀ ਪਰ ਕੈਪੀਟਾ ਇਨਕਮ $33,900 ਪਰ ਈਅਰ ਆ, ਇੰਡੀਆ ਦੀ 2300 ਆ, ਮਤਲਬ ਕਿ $2300 ਆ, ਹਨਾ?
ਹੂੰ ਹੂੰ ਹੂੰ
ਮਤਲਬ ਕਿ ਕਿੰਨਾ ਗੈਪ ਆ ਤੁਸੀਂ ਦੇਖੋ।
ਜੀ
ਹੁਣ ਇੰਡੀਆ 4 ਟ੍ਰਿਲੀਅਨ ਦੀ ਇਕਨੋਮੀ ਬਣਨ ਜਾ ਰਿਹਾ, ਦੁਬਈ 1.1 ਟ੍ਰਿਲੀਅਨ ਦੀ ਇਕਨੋਮੀ ਆ, ਹਨਾ?
ਹੂੰ ਹੂੰ
ਕੀ ਅਸੀਂ ਦੁਬਈ ਵਰਗੀਆਂ ਸਹੂਲਤਾਂ ਦੇ ਸਕਦੇ ਹਾਂ ਕਿਸੇ ਨੂੰ?
ਹੂੰ
ਇੰਨਾ ਸੇਫ, ਇੰਨਾ ਕਲੀਨ ਜਾਂ ਇੰਨਾ ਸੁਪਰਫੀਸ਼ੀਅਲ ਸ਼ਹਿਰ, ਹਰ ਪਿੰਡ ਹਰ ਸ਼ਹਿਰ ਜਿਹੜਾ ਸੁਪਰਫੀਸ਼ੀਅਲ ਆ, ਉਹ ਅਸੀਂ ਦੇ ਸਕਦੇ ਹੈਗੇ? ਸੋ ਇਹ ਹੈਗਾ ਜਿਹੜਾ ਗੈਪ ਆ, ਸਿਰਫ ਜੀਡੀਪੀ ਤੋਂ ਨਹੀਂ ਮਾਪੀ ਜਾਂਦੀ ਇਕਨੋਮੀ।
ਹੂੰ
ਇਕਨੋਮੀ ਹਮੇਸ਼ਾ ਮਾਪੀ ਜਾਂਦੀ ਹੈ ਪਰ ਕੈਪੀਟਾ ਇਨਕਮ ਤੋਂ। ਜੇ ਪਰ ਕੈਪੀਟਾ ਇਨਕਮ ਜੀਡੀਪੀ ਨਹੀਂ ਵਧਾਉਂਦੀ ਤਾਂ ਉਹਦਾ ਕੋਈ ਫਾਇਦਾ ਨਹੀਂ ਹੈ। ਸੋ ਇਸ ਕਰਕੇ ਜਿਹੜਾ ਇਹ ਮਨੀ ਦਾ ਫਲੋ ਹੋ ਰਿਹਾ ਇਕਨੋਮੀ ਨੂੰ, ਇਹ ਤੁਹਾਨੂੰ ਕਹਿੰਦੇ ਵੀ ਫਲਕਸ ਕਰਨ ਦੀ ਲੋੜ ਹੈਗੀ ਆ, ਨਹੀਂ ਤੁਹਾਡੀ ਇਕਨੋਮੀ ਜਿਹੜਾ ਰੁਪਏ ਦੀ ਕੀਮਤ ਆ ਹੋਰ ਘਟਦੀ ਜਾਵੇਗੀ ਤੇ ਜਿਹੜੀ ਮਹਿੰਗਾਈ ਵਧੇਗੀ, ਅਰਾਜਕਤਾ ਵਧੇਗੀ, ਸਹੂਲਤਾਂ ਘਟਣਗੀਆਂ ਤੇ ਜਿਹੜੀ ਹੈਗੀ ਆ ਸਿਵਲ ਵਾਰ ਵਾਲੀ ਸਥਿਤੀ ਪੈਦਾ ਹੋ ਸਕਦੀ ਹੈ।
ਜੀ ਬਿਲਕੁਲ ਜੀ। ਜਸਟਿਸ ਵਰਮਾ, ਤੁਹਾਨੂੰ ਯਾਦ ਹੋਵੇਗਾ ਕਿ ਜਿਨ੍ਹਾਂ ਦਾ ਕੇਸ ਕਾਫੀ ਜ਼ਿਆਦਾ ਉੱਭਰਿਆ ਹੈਗਾ ਸੀ, ਉਹਨਾਂ ਦੇ ਮਸਲੇ ਦੇ ਉੱਤੇ ਜਿਹੜੀ ਰਿਪੋਰਟ ਹੈ ਸੁਪਰੀਮ ਕੋਰਟ ਨੂੰ ਜਿਹੜੀ ਦਿੱਤੀ ਗਈ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਕੁਝ ਇਸ ਰਿਪੋਰਟ ਦੇ ਵਿੱਚ ਹੈਗਾ ਹੈ ਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਹੋਰ ਅੱਗੇ ਜਾਏਗੀ ਇਨਵੈਸਟੀਗੇਸ਼ਨ ਜਾਂ ਜੁਡੀਸ਼ਰੀ ਦੇ ਇਦਾਂ ਦੇ ਹਾਲਾਤ ਹੋ ਜਾਣੇ, ਇਹ ਕਿਹੜੀ ਗੱਲ ਵੱਲ ਇਸ਼ਾਰਾ ਕਰ ਰਹੇ ਨੇ?
ਹਾਂਜੀ, ਵੈਸੇ ਤਾਂ ਇਹ ਹੈਗਾ ਵੀ ਜਿਸ ਢੰਗ ਨਾਲ, ਜਿਸ ਤਨਦੇਹੀ ਨਾਲ ਸੁਪਰੀਮ ਕੋਰਟ ਨੇ ਜਿਸ ਇਮਾਨਦਾਰੀ ਨਾਲ ਇਹ ਜਾਂਚ ਕਰਾਈ ਆ, ਸੋ ਅਸੀਂ ਉਮੀਦ ਕਰਦੇ ਹਾਂ ਵੀ ਉਸ ਜਾਂਚ ਤੇ ਸੁਪਰੀਮ ਕੋਰਟ ਇੱਕ ਤਰ੍ਹਾਂ ਨਾਲ ਕੋਈ ਕਾਰਵਾਈ ਵੀ ਕਰੇਗੀ, ਹੈ ਨਾ। ਸੋ ਉਹਨਾਂ ਦੀ ਜਾਂਚ ਵਧੀਆ ਢੰਗ ਨਾਲ ਚੱਲੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਇੱਕ ਜਸਟਿਸ ਕੋਲੋਂ, ਇੱਕ ਜੱਜ ਕੋਲ ਦੇ ਘਰ ਵਿੱਚ ਕਮਰੇ ਭਰੇ ਹੋਣ ਰੁਪਈਆਂ ਦੇ, ਹਨਾ। ਸੋ ਉਹ ਤਾਂ ਵੀ ਘਰ ਨੂੰ ਅੱਗ ਲੱਗੀ, ਉਹ ਬਾਹਰ ਗਏ ਹੋਏ ਸੀ ਤੇ ਅੱਗ ਬੁਝਾਉਣ ਵਾਲੇ ਅਮਲੇ ਨੇ ਜਾ ਕੇ ਦੇਖਿਆ ਵੀ ਨੋਟਾਂ ਦੇ ਤਾਂ ਮਤਲਬ ਕਿ ਢੇਰ ਲੱਗੇ ਪਏ ਨੇ। ਸੋ ਉਹਨਾਂ ਨੇ ਰਿਪੋਰਟ ਕਰਿਆ। ਸੋ ਜਲਦੇ ਨੋਟਾਂ ਦੀਆਂ ਕੁਝ ਵੀਡੀਓ ਵੀ ਆਈਆਂ ਸੀਗੀਆਂ, ਆਪਾਂ ਦੇਖਿਆ ਹੋਣਾ। ਸੋ ਜੱਜ ਵਰਮਾ ਨੇ ਤਾਂ ਇਹ ਕਹਿ ਦਿੱਤਾ ਸੀਗਾ ਵੀ ਮੈਨੂੰ ਤਾਂ ਪਤਾ ਹੀ ਨਹੀਂ ਵੀ ਇੱਥੇ ਨੋਟ ਪਏ, ਵੀ ਮੇਰੀ ਤਾਂ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ। ਪਰ ਹੁਣ ਜਿਹੜੀ 64 ਸਫ਼ਿਆਂ ਦੀ ਰਿਪੋਰਟ ਪੇਸ਼ ਕੀਤੀ ਗਈ ਹੈਗੀ ਆ, ਉਸ ਰਿਪੋਰਟ ਵਿੱਚ ਇਹ ਆਇਆ ਹੈਗਾ ਵੀ ਜੱਜ ਨੂੰ ਪੂਰੀ ਤਰ੍ਹਾਂ ਜਾਣਕਾਰੀ ਸੀ, ਸੋ ਵੀ ਉਹਦੇ ਘਰ ਵਿੱਚ ਕੀ ਕੁਝ ਪਿਆ, ਕਿੰਨੇ ਪੈਸੇ ਹੈਗੇ ਆ। ਸੋ ਉਹ ਡਿਨਾਈ ਨਹੀਂ ਕਰ ਸਕਦਾ, ਉਹ ਜਿਹੜੀ ਨਾ ਕਰ ਰਿਹਾ ਉਹ ਗਲਤ ਕਰ ਰਿਹਾ ਹੈਗਾ। ਸੋ 64 ਸਫ਼ਿਆਂ ਦੀ ਰਿਪੋਰਟ ਵਿੱਚ ਜੱਜ ਤੇ ਵੱਡੇ ਦੋਸ਼ ਆ ਜਿਹੜੇ ਲਾਏ ਗਏ ਆ। ਹੁਣ ਇਹ ਸੁਪਰੀਮ ਕੋਰਟ ਤੇ ਡਿਪੈਂਡ ਕਰਦਾ ਵੀ ਉਹ ਜੱਜ ਨੂੰ ਬਰਖਾਸਤ ਕਰਦੇ ਆ, ਉਹਦੇ ਤੇ ਕੋਈ ਜਿਹੜਾ ਹੈਗਾ ਵੀ ਜਿਹੜੀ ਅਨਵਾਂਟਡ ਮਨੀ ਆ, ਵੀ ਜਿਹੜੇ ਉਹਦੇ ਸੋਰਸਸ ਤੋਂ ਵੱਧਦੀ ਹੈਗੀ ਆ, ਫਿਰ ਉਹਨੇ ਕਿੰਨੀਆਂ ਬੇਇਨਸਾਫੀਆਂ ਕਰੀਆਂ ਹੋਣਗੀਆਂ, ਇਹ ਪੈਸਾ ਇਕੱਠਾ ਕਰਨ ਲਈ
ਉਹ ਵੀ ਫਿਰ ਕਿੰਨੇ ਫੈਸਲੇ ਜਿਹੜੇ ਗਲਤ ਕੀਤੇ ਹੋਣਗੇ,
ਕਿੰਨੇ ਦੋਸ਼ੀ ਬੰਦਿਆਂ ਨੂੰ ਬਰੀ ਕੀਤਾ ਹੋਏਗਾ, ਜਾਂ ਜਿਹੜਾ ਪੈਸੇ ਦੇ ਲੈਣ ਦੇਣ ਦੇ ਆ, ਜ਼ਮੀਨਾਂ ਦੇ ਝਗੜੇ ਆ, ਉਹਦੇ ਵਿੱਚੋਂ ਕਿੰਨਾ ਪੱਖਪਾਤ ਕਰਿਆ ਹੋਏਗਾ। ਇਟ ਮੀਨ ਜਿੱਥੇ ਲੋਕ ਇਨਸਾਫ ਲੈਣ ਲਈ ਜਾਂਦੇ ਆ, ਉਹ ਲੋਕ ਹੀ ਬੇਇਨਸਾਫੀ ਕਰਨ ਲੱਗ ਜਾਣ ਤਾਂ ਫਿਰ ਸ਼ਹਿਰੀਆਂ ਦਾ ਵਿਸ਼ਵਾਸ ਉਹ ਸਿਸਟਮ 'ਚ ਕਿੱਥੇ ਵਧੇਗਾ? ਸੋ ਸਾਨੂੰ ਲੱਗਦਾ ਵੀ ਇੱਕਦਮ ਉਹਨਾਂ ਨੂੰ ਬਰਖਾਸਤ ਕਰਕੇ ਸੁਪਰੀਮ ਕੋਰਟ ਨੂੰ ਚਾਹੀਦਾ ਵੀ ਇਹੋ ਜਿਹੇ ਲੋਕਾਂ ਦੀ ਫਿਰ ਇੰਡਕਸ਼ਨ ਨਹੀਂ ਹੋਣੀ ਚਾਹੀਦੀ ਜਸਟਿਸ ਸਿਸਟਮ 'ਚ। ਉਹ ਬਹੁਤ ਪਵਿੱਤਰ ਰੂਹਾਂ ਚਾਹੀਦੀਆਂ ਜਿਹੜੀਆਂ ਇਸ ਕਰਪਸ਼ਨ ਤੋਂ ਮੁਕਤ ਹੋਣ।
ਜੀ ਬਿਲਕੁਲ ਜੀ, ਕਿਉਂਕਿ ਜੇ ਆਪਾਂ ਕਿ ਕਿਸੇ ਵੀ ਲੋਕਤੰਤਰ ਦੇ ਵਿੱਚ ਜਿਹੜੀਆਂ ਅਦਾਲਤਾਂ ਹੁੰਦੀਆਂ ਨੇ, ਉਹਨਾਂ ਦੇ ਉੱਤੇ ਲੋਕਾਂ ਦਾ ਇੱਕ ਵੱਡਾ ਭਰੋਸਾ ਹੁੰਦਾ ਹੈ ਤੇ ਜੇ ਅਦਾਲਤਾਂ ਵੱਲੋਂ ਹੀ ਇਨਸਾਫ ਨਹੀਂ ਦਿੱਤਾ ਜਾਣਾ, ਸੁਣਵਾਈਆਂ ਨਹੀਂ ਹੋਣੀਆਂ, ਤੇ ਬੰਦੇ ਫਿਰ ਸਾਲਾਂ ਬੱਧੀ ਜਿਹੜੇ ਜੇਲ੍ਹਾਂ ਦੇ ਵਿੱਚ ਹੀ ਅੱਡੇ ਰਹਿ ਜਾਂਦੇ ਨੇ ਤੇ ਉਹਨਾਂ ਦਾ ਫਿਰ ਕਿਤੇ ਨਾ ਕਿਤੇ ਜਿਹੜਾ ਵਿਸ਼ਵਾਸ ਹੈ ਪੂਰੇ ਸਿਸਟਮ ਤੋਂ ਟੁੱਟਦਾ ਹੈਗਾ।